ਜਿਹੜੇ ਇਹ ਟੋਕੇ ਆ, ਇਹ ਸਭ ਤੋਂ ਪਹਿਲਾਂ ਆਪਾਂ ਬਣਾਏ ਆ punjab 'ਚ ਕਿ ਇੰਡੀਆ 'ਚ ਹੀ?
ਨਵੇਂ ਮਾਡਲ ਦੇ ਸਾਡੀ ਕੰਪਨੀ ਨੇ ਬਣਾਈ ਹੈ, ਹਾਂਜੀ, ਪੂਰੇ ਵਰਲਡ 'ਚ ਜੀ।
ਪੂਰੇ ਵਰਲਡ 'ਚ।
ਮੈਂ punjab ਇੰਡੀਆ ਲੈਵਲ ਦੀ ਗੱਲ ਨਹੀਂ ਕਰਦਾ। ਮਲਟੀਪਰਪਜ਼ ਹੈ ਜੀ। ਤੁਸੀਂ ਚਾਹੇ ਤਾਂ ਇਸ 'ਚ ਘਾਹ ਕੁਤਰ ਲਓ, ਚਾਹੇ ਤੁਸੀਂ 2 ਇੰਚੀ ਤੱਕ ਮੋਟੀ ਲੱਕੜ ਕੁਤਰ ਲਓ।
ਮੋਟੀ ਲੱਕੜ ਵੀ ਕੁਤਰ ਦਿੰਦੀਆਂ,
ਮੋਟੀ ਲੱਕੜ ਵੀ ਕੁਤਰ ਦੂਗੀ 2 ਇੰਚੀ ਤੱਕ ਦੀ, ਸਾਡੀ ਕੰਪਨੀ ਦੀ ਗਾਰੰਟੀ ਹੈ।
2 ਇੰਚੀ ਤੱਕ।
2 ਇੰਚੀ ਤੱਕ ਦੀ ਮੋਟੀ ਲੱਕੜ, ਚਾਹੇ ਤੁਸੀਂ ਛਟੀਆਂ ਲਾ ਕੇ ਚੈੱਕ ਕਰ ਲਓ ਇਹਨੂੰ, ਚਾਹੇ ਬਰਸੀਨ ਕੁਤਰ ਲਓ, ਚਾਹੇ ਤੁਸੀਂ ਚਰੀ ਕੁਤਰ ਲਓ, ਮਤਲਬ ਸਾਰੇ ਤਰ੍ਹਾਂ ਦੇ ਪਰਪਸ ਤੁਸੀਂ ਇਸ ਤੋਂ ਕੰਮ ਲੈ ਸਕਦੇ ਹੋ।
ਠੀਕ ਹੈ ਜੀ।
ਜਿਹੜੀ machine ਆ ਉਹ ਜਮਾ ਛੋਟੀ ਤੋਂ ਛੋਟੀ ਜਿਵੇਂ ਉਹ 10-11 ਹਜ਼ਾਰ ਤੋਂ ਸਟਾਰਟ ਹੋ ਜਾਂਦੀਆਂ ਹੈਗੀਆਂ, ਉਹ ਇਹ ਸਟਾਰਟ ਹੋ ਜਾਂਦੀਆਂ ਹੈਗੀਆਂ, ਹਾਂਜੀ।
10-11 ਹਜ਼ਾਰ ਤੋਂ ਇਹ ਜੀ machine ਸਟਾਰਟ ਆ। ਠੀਕ ਹੈ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈ ਜਾਂ ਕੋਈ ਕਮੈਂਟ ਕਰਕੇ ਆਉਂਦਾ ਜਾਂ ਤੁਹਾਡੀ ਰੈਫਰੈਂਸ ਨਾਲ ਆਉਂਦਾ ਹੈਗਾ, ਅਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਡਿਸਕਾਊਂਟ ਕਰਾਂਗੇ।
ਹਾਂਜੀ ਹਾਂਜੀ।
1000 ਰੁਪਏ ਤਾਂ ਕਰਾਂਗੇ ਹੀ ਕਰਾਂਗੇ। ਜਦੋਂ ਸਾਡੇ ਕੋਲ ਸਪੈਸ਼ਲ ਤੁਹਾਡੇ ਕਰਕੇ ਆਉਂਦਾ ਹੈਗਾ, ਉਹਨੂੰ ਅਸੀਂ 2000 ਤੱਕ ਵੀ ਡਿਸਕਾਊਂਟ ਕਰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਜੀ ਜੈਤੋ ਦੇ ਵਿੱਚ FC ਰੋਡ ਫੈਕਟਰੀ ਦੇ ਵਿੱਚ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਸ਼ੀਨਾਂ ਵਿਖਾਵਾਂਗੇ। ਆ ਜਿਹੜੀਆਂ ਤੁਸੀਂ ਪਿੱਛੇ ਵੇਖ ਸਕਦੇ ਹੋ ਮਸ਼ੀਨਾਂ, ਤੂੜੀ ਛਾਣਨ ਵਾਲੇ ਛਾਨਣੇ ਤੇ generator, ਇਹ ਸਾਰਾ ਕੁਝ ਇਸ ਫੈਕਟਰੀ ਦੇ ਵਿੱਚ ਬਣਦਾ ਹੈ। ਫੈਕਟਰੀ ਦੀ ਆਪਾਂ ਤੁਹਾਨੂੰ ਸੈਰ ਵੀ ਕਰਾਵਾਂਗੇ ਤੇ ਮਸ਼ੀਨਾਂ ਵੀ ਦੇਖਾਂਗੇ ਵੀ ਇਹ ਕਿੰਨਾ ਕਿੰਨਾ ਦਾ ਪ੍ਰਾਈਜ਼ ਹੈ, ਕੀ ਇਹਨਾਂ ਦੀ ਗਾਰੰਟੀ ਵਾਰੰਟੀ ਰਹਿੰਦੀ ਆ। ਜਿਵੇਂ ਕਿ ਆਪਾਂ ਰੀਲਾਂ ਦੇ ਵਿੱਚ ਦੇਖਦੇ ਰਹਿੰਦੇ ਹਾਂ ਹਨਾ, ਵੀ ਆ ਦਿਖਾਉਂਦੇ ਹੁੰਦੇ ਆ ਇਹ ਮਸ਼ੀਨਾਂ ਛਟੀਆਂ ਵੀ ਕੁਤਰ ਦਿੰਦੀਆਂ। ਤੇ ਅੱਜ ਸਾਰੀ ਸਹੀ ਜਾਣਕਾਰੀ ਤੁਹਾਨੂੰ ਪਤਾ ਲੱਗ ਜਾਣੀ ਹੈ ਵੀ ਇਹ ਮਸ਼ੀਨਾਂ ਕੀ ਕੁਛ ਕਰ ਸਕਦੀਆਂ, ਕਿਹੜੀ ਕਿਹੜੀ ਚੀਜ਼ ਦਾ ਕੁਤਰਾ ਕਰਦੀਆਂ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਵੀ ਆਪਣੇ ਦਰਸ਼ਕਾਂ ਨੂੰ ਆਪਾਂ ਆਪਣੀ ਜਿਹੜੀ ਫੈਕਟਰੀ ਦੀ ਲੋਕੇਸ਼ਨ ਆ ਹਨਾ, ਉਹ ਆਪਣਾ ਨਾਮ ਤੇ ਆਪਣਾ ਨੰਬਰ ਦੱਸ।
ਹਾਂਜੀ ਹਾਂਜੀ ਤੁਸੀਂ ਇਸ ਟਾਈਮ ਖੜੇ ਹੋ, ਜੈਤੋ ਹੈ ਸਾਡੀ ਫੈਕਟਰੀ, FC ਰੋਡ ਇੰਡਸਟਰੀ।
ਹਾਂਜੀ, ਠੀਕ ਹੈ ਜੀ।
ਇਹ ਜਿਹੜੀ ਲੋਕੇਸ਼ਨ ਹੈ ਇਹ ਹੈਗੀ ਜੈਤੋ ਤੋਂ Bathinda ਰੋਡ ਤੇ, Bathinda ਰੋਡ ਤੇ।
ਜੈਤੋ ਤੋਂ Bathinda ਰੋਡ। ਠੀਕ ਹੈ ਜੀ।
ਇਹ ਆਪਣੀ 1.5 ਤੋਂ 2 ਕਿੱਲੇ ਦੇ ਵਿੱਚ ਇਹ ਫੈਕਟਰੀ ਬਣੀ ਹੋਈ ਹੈ ਮੇਨ ਰੋਡ ਦੇ ਉੱਤੇ।
ਠੀਕ ਹੈ ਜੀ।
ਇਹਦੇ ਆਪਣੇ ਨੀਅਰੈਸਟ ਹੈ ਜਿਹੜਾ DAV school ਹੈ, ਸਾਹਮਣੇ ਬ੍ਰਹਮਚਾਰੀ ਜੀ ਦਾ ਮੰਦਿਰ ਹੈ ਤੇ ਸਾਹਮਣੇ ਦੁਕਾਨਾਂ ਵਾਲੇ ਹਲ ਵੀ ਬਣਾਉਂਦੇ ਆਪਣੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪ੍ਰੋਪਰ ਲੋਕੇਸ਼ਨ ਜਿਹੜੀ ਜੈਤੋ ਹੈ ਆਪਣੀ FC road industry.
ਠੀਕ ਹੈ ਜੀ।
ਇੱਥੇ ਆਪਣੇ ਜਿਹੜੇ ਨਵੇਂ ਮਾਡਲ ਦੀਆਂ ਮਸ਼ੀਨਾਂ ਬਣਦੀਆਂ, ਪੁਰਾਣਾ ਕੰਮ ਜਨਰੇਟਰਾਂ ਦਾ, ਤੂੜੀ ਛਾਣਨੇ, ਨਵੀਂ ਨਵੀਂ ਇਨਵੈਸਟੇਸ਼ਨ ਕਰਦੇ ਰਹਿੰਦੇ ਆ।
ਠੀਕ ਹੈ ਜੀ।
ਘੋੜਿਆਂ ਦੀ ਫੀਡ ਪ੍ਰੈਸ ਕਰਨ ਵਾਲੇ ਦਾਣੇ ਵਾਲੀ machine ਵੀ ਅਸੀਂ ਬਣਾਉਂਦੇ ਆ। ਕੋਈ ਬੀਜ ਲਾਉਣ ਵਾਲੀ ਜਾਂ ਕੋਈ ਸਪੈਸ਼ਲ ਆਰਡਰ ਆ ਜੇ, ਅਸੀਂ ਉਹ ਵੀ ਤਿਆਰ ਕਰ ਦਿੰਦੇ ਹਾਂ।
ਠੀਕ ਹੈ। ਵੀ ਜ਼ਿਮੀਂਦਾਰੇ ਦੇ ਰਿਲੇਟਡ ਜਿਹੜੀ ਲਗਭਗ machine ਆ ਹਨਾ, ਵੀ ਆਪਾਂ ਸਾਰਾ ਕੰਮ ਕਰਦੇ।
ਸਾਰਾ ਪ੍ਰੋਡਕਟ, ਹਾਂਜੀ ਹਾਂਜੀ। ਜਿਹੜੀ ਅਲੱਗ ਤਰ੍ਹਾਂ ਦੀ machine ਹੈ ਉਹ ਤੁਹਾਨੂੰ ਇੱਥੋਂ ਮਿਲੂਗੀ।
ਠੀਕ ਹੈ ਜੀ।
ਜਿਹੜੇ ਕਾਮਨ ਬਣਦੀ ਹੈ ਉਹ ਆਈਟਮ ਅਸੀਂ ਨਹੀਂ ਬਣਾਉਂਦੇ, ਜਿਹੜੀ ਅਲੱਗ ਬਣਦੀ ਹੈ ਉਹ ਸਾਡੀ ਕੰਪਨੀ ਉਹੀ ਬਣਾਉਂਦੀ ਹੈ ਸਰ।
ਤੇ ਆਪਣਾ ਜਿਹੜਾ ਇਹ ਕੰਮ ਹੈ ਕਿੰਨਾ ਕੁ ਪੁਰਾਣਾ ਕੰਮ ਹੈ, ਵੀ ਟਰਸਟ ਕਿਵੇਂ ਬਣਦਾ ਕਸਟਮਰ ਦਾ ਆਪਣੇ?
ਜਿਹੜੀ ਸਾਡੀ ਫੈਕਟਰੀ ਦਾ ਕੰਮ ਹੈ ਜੀ, ਉਹ ਫੈਕਟਰੀ ਇਹ ਹੈਗੀ ਪੁਰਾਣੀ 1978 ਦੀ ਜਿਹੜੀ ਫਰਮ ਹੈ।
ਠੀਕ ਹੈ ਜੀ।
ਪਹਿਲਾਂ ਜਿਹੜਾ ਪੁਰਾਣਾ ਕੰਮ ਹੈ ਉਹ ਡੀਜ਼ਲ ਇੰਜਨ ਦਾ ਸਾਡੀ ਫੈਕਟਰੀ ਦਾ। ਉਸ ਤੋਂ ਬਾਅਦ ਡੀਜ਼ਲ ਇੰਜਨ ਤੋਂ ਬਾਅਦ ਸਾਡੀ ਫੈਕਟਰੀ ਨੇ generator ਬਣਾਏ। generator ਤੋਂ ਬਾਅਦ 15-20 ਸਾਲ ਤੋਂ ਇਹ ਨਵੇਂ ਟੋਕੇ ਇਨਵੈਸਟ ਕੀਤੇ ਸੀਗੇ, ਜਿਹੜੇ ਆਜ਼ਾਦ ਕਰਨ ਵਾਲੀ ਕੰਪਨੀ ਸਾਡੀ FC road ਦੀ ਕੰਪਨੀ ਹੈ।
ਠੀਕ ਹੈ। ਵੀ ਜਿਹੜੇ ਇਹ ਟੋਕੇ ਆ, ਇਹ ਸਭ ਤੋਂ ਪਹਿਲਾਂ ਆਪਾਂ ਬਣਾਏ ਆ punjab 'ਚ ਕਿ ਇੰਡੀਆ 'ਚ ਹੀ?
ਨਵੇਂ ਮਾਡਲ ਦੇ ਸਾਡੀ ਕੰਪਨੀ ਨੇ ਬਣਾਈ ਹੈ, ਹਾਂਜੀ, ਪੂਰੇ ਵਰਲਡ 'ਚ ਜੀ।
ਪੂਰੇ ਵਰਲਡ 'ਚ।
ਮੈਂ punjab ਇੰਡੀਆ ਲੈਵਲ ਦੀ ਗੱਲ ਨਹੀਂ ਕਰਦਾਗਾ।
ਠੀਕ ਹੈ।
ਜਿਹੜੇ ਪੁਰਾਣੇ ਚੱਲੇ ਜਾਂਦੇ ਸੀ ਚੱਲਣ ਟੋਕਿਆਂ ਦੇ, ਉਹਨੂੰ ਖਤਮ ਕਰਨ ਵਾਸਤੇ ਹੀ ਸਾਡੀ ਫੈਕਟਰੀ ਨੇ ਇਹ ਬਹੁਤ ਟਾਈਮ ਇਸ ਤੇ ਵੇਸਟ ਵੀ ਕੀਤਾ ਬਣਾਉਣ ਤੇ, ਇਹਨੂੰ ਸਕਸੈਸ ਕਰਨ ਵਾਸਤੇ ਵੀ ਟਾਈਮ ਵੇਸਟ ਕੀਤਾ। ਅੱਜ ਜ਼ਰੂਰ ਮਾਰਕੀਟ ਵਿੱਚ ਇਸ ਦੇ ਨਾਲ ਦੇ ਪ੍ਰੋਡਕਟ ਬਣ ਰਹੇ ਆ, ਪਰ ਉਹ ਸਕਸੈਸ ਨਹੀਂ ਹੈ।
ਵੀ ਸਭ ਤੋਂ ਪਹਿਲਾਂ ਇਹ ਆਪਾਂ ਬਣਾਇਆ।
ਆਪਣੀ ਕੰਪਨੀ ਨੇ ਬਣਾਇਆ।
ਠੀਕ ਹੈ ਜੀ।
ਤੇ ਜੇ ਹੁਣ ਆਪਾਂ ਪਹਿਲਾਂ ਟੋਕਿਆਂ ਦੀ ਗੱਲ ਕਰਾਂਗੇ, ਇਹ ਆਪਣੀਆਂ ਮਸ਼ੀਨਾਂ ਜਿਹੜੀਆਂ ਇਹ ਕਿੰਨੇ ਕੁ ਕੀ ਕੀ ਕੁਤਰਾ ਕਰ ਸਕਦੀਆਂ ਵੀ?
ਹਾਂਜੀ ਹਾਂਜੀ, ਇਹ ਮਲਟੀਪਰਪਜ਼ ਹੈ ਜੀ। ਤੁਸੀਂ ਚਾਹੇ ਤਾਂ ਇਸ 'ਚ ਘਾਹ ਕੁਤਰ ਲਓ, ਚਾਹੇ ਤੁਸੀਂ 2 ਇੰਚੀ ਤੱਕ ਮੋਟੀ ਲੱਕੜ ਕੁਤਰ ਲਓ।
ਮੋਟੀ ਲੱਕੜ ਵੀ ਕੁਤਰ
ਮੋਟੀ ਲੱਕੜ ਵੀ ਕੁਤਰ ਦੂਗੀ, 2 ਇੰਚੀ ਤੱਕ ਦੀ ਸਾਡੀ ਕੰਪਨੀ ਦੀ ਗਾਰੰਟੀ ਹੈ।
2 ਇੰਚੀ ਤੱਕ?
2 ਇੰਚੀ ਤੱਕ ਦੀ ਮੋਟੀ ਲੱਕੜ। ਚਾਹੇ ਤੁਸੀਂ ਛਟੀਆਂ ਲਾ ਕੇ ਚੈੱਕ ਕਰ ਲਓ ਇਹਨੂੰ, ਚਾਹੇ ਬਰਸੀਨ ਕੁਤਰ ਲਓ, ਚਾਹੇ ਤੁਸੀਂ ਚਰੀ ਕੁਤਰ ਲਓ, ਮਤਲਬ ਸਾਰੇ ਤਰ੍ਹਾਂ ਦੇ ਪਰਪਸ ਤੁਸੀਂ ਇਸ ਤੇ ਕੰਮ ਲੈ ਸਕਦੇ ਹੋ। ਇਸ ਤੋਂ ਇਲਾਵਾ ਵੀ ਕਈ ਬਿਜ਼ਨਸ ਪਰਪਸ ਤੇ ਵੀ, ਜਿਵੇਂ ਕਿਸੇ ਨੇ ਕੋਈ ਇਸ ਪਲਾਸਟਿਕ ਕੱਟਣੀ ਹੈ ਹੋਰ ਹੈ, ਉਸ ਵਾਸਤੇ ਵੀ ਸਾਡੇ ਤੋਂ ਸਪੈਸ਼ਲ ਤਿਆਰ ਕਰਵਾ ਕੇ ਲੈ ਜਾਂਦੇ ਆ।
ਵੀ ਉਹ ਕੰਮ ਵਾਸਤੇ ਵੀ ਤਿਆਰ ਕਰਦੇ
ਇਸ 'ਚ ਲੱਗੇ ਵੀ ਸਪੈਸ਼ਲ ਬਲੇਡ ਲੱਗੇ ਹੋਏ ਨੇ ਜੀ, ਹਾਈ ਕ੍ਰੋਮੀਅਮ ਸਟੀਲ ਦੇ ਵਿੱਚ।
ਠੀਕ ਹੈ ਜੀ। ਤੇ ਹੁਣ ਜੇ ਆਪਾਂ ਇਹਦੇ ਪ੍ਰਾਈਜ਼ ਦੀ ਗੱਲ ਕਰੀਏ ਹਨਾ, ਕਿ ਆਪਣੇ ਕੋਲੇ ਕਿੰਨੇ ਕੁ ਤੋਂ ਪ੍ਰਾਈਜ਼ ਸ਼ੁਰੂ ਹੋ ਜਾਂਦਾ?
ਹਾਂਜੀ ਹਾਂਜੀ, ਇਹ ਦੇਖੋ ਜੀ, ਆਮ ਜ਼ਿਮੀਂਦਾਰ ਕਿਸਾਨਾਂ ਵਾਸਤੇ ਅਸੀਂ ਰੇਟ ਬਜਟ ਦੇ ਵਿੱਚ ਹੀ ਹੁੰਦਾ ਗਾ ਇਹ। ਜ਼ਰੂਰ ਮੈਂ ਮੰਨਦਾ ਵੀ ਅੱਜ ਕੱਲ੍ਹ ਕੰਪੀਟੀਸ਼ਨ ਹੁੰਦਾ ਗਾ, ਕੁਆਲਿਟੀ ਦੇ ਵੱਲ ਨਹੀਂ ਅਗਲਾ ਦੇਖਦਾ, ਅਗਲਾ ਰੇਟ ਵੱਲ ਦੇਖਦਾ ਗਾ।
ਰੇਟ ਵੱਲ ਵੇਖਦਾ।
ਪਰ ਅਸੀਂ ਜਿਹੜਾ ਮਟੀਰੀਅਲ ਯੂਜ਼ ਕਰਨਾ, ਅਸੀਂ ਵਧੀਆ ਯੂਜ਼ ਕਰਨਾ, ਕਿਉਂਕਿ ਬ੍ਰਾਂਡ ਨੇਮ ਇੱਕ ਜਿਹੜਾ ਚਮਕਦਾ ਉਹ ਕੁਆਲਿਟੀ ਨਾਲ ਚਮਕਦਾ ਹੈਗਾ। ਰੇਟ ਵੱਲ ਨਹੀਂ ਹਰ ਪਾਸੇ ਜਾਣਾ ਚਾਹੀਦਾ ਆਪਾਂ ਨੂੰ। ਰੇਟ ਦੇ ਵਿੱਚ ਸਾਡੇ ਕੋਲ ਕਸਟਮਰ ਦੇ ਡਿਪੈਂਡ ਕਰਦਾ, ਸਾਡੇ ਕੋਲ ਜਿਹੜਾ ਸਟਾਰਟਿੰਗ ਹੈ, ਉਹ ਜਿਹੜੀ machine ਆ ਉਹ ਜਮਾ ਛੋਟੀ ਤੋਂ ਛੋਟੀ ਜਿਵੇਂ ਉਹ 10-11 ਹਜ਼ਾਰ ਤੋਂ ਸਟਾਰਟ ਹੋ ਜਾਂਦੀਆਂ ਹੈਗੀਆਂ।
10-11 ਹਜ਼ਾਰ ਤੋਂ ਇਹ ਜੀ machine ਠੀਕ ਹੈ ਜੀ।
ਸਟਾਰਟ ਹੋ ਜਾਂਦੀਆਂ ਹੈਗੀਆਂ। ਹਾਂਜੀ, ਇਸ ਤੋਂ ਅੱਗੇ ਮਾਡਲ ਆ ਜਾਂਦੇ ਫਿਰ ਵੱਡੀਆਂ ਛੋਟੀਆਂ।
ਨਹੀਂ ਤੇ ਇਹ ਫਿਰ ਚੱਲਦੀਆਂ ਕਿਵੇਂ, ਮੋਟਰ ਤੇ ਚੱਲਦੀਆਂ ਕਿ ਇੰਜਨ ਤੇ ਵੀ ਚੱਲ ਪੈਂਦੀਆਂ?
2 ਇਨ 1 ਹੀ ਹੁੰਦਾ ਜੀ, ਤੁਸੀਂ ਮੋਟਰ ਤੇ ਵੀ ਚਲਾ ਸਕਦੇ ਹੋ, ਇੰਜਨ ਤੇ ਵੀ ਚਲਾ ਸਕਦੇ ਹੋ।
ਵੀ ਦੋਨੇ ਚੀਜ਼ਾਂ ਤੇ ਚੱਲ
ਦੋਨੋਂ ਚੀਜ਼ਾਂ ਚਲਾ ਸਕਦੇ ਹੋ। ਜਿਹੜੀ ਮੋਟਰ ਹੈ ਉਹ ਨੀਚੇ ਲੱਕੜੀ ਦੇ ਗੁੱਟੀਆਂ ਤੇ ਕੱਸੀ ਜਾਂਦੀ ਹੈ।
ਠੀਕ ਹੈ ਜੀ।
ਇੰਜਨ ਲਗਾਉਣਾ ਤਾਂ ਸਾਈਡ ਤੇ ਇੰਜਨ ਲਗਾ ਸਕਦੇ ਹੋ। ਜੇ ਤੁਸੀਂ ਜਿਹੜੇ ਅੱਜ ਕੱਲ੍ਹ ਛੋਟੇ ਇੰਜਨ ਹੁੰਦੇ ਆ, ਜਿਵੇਂ ਕੋਈ ਚਾਈਨੀਜ਼ ਵਗੈਰਾ ਦੇ ਲਾ ਲਓ ਜਾਂ ਟੈਂਪੋ ਵਗੈਰਾ ਦੇ, ਉਹ ਇੰਜਨ ਵੀ ਨੀਚੇ ਫਿੱਟ ਹੋ ਜਾਂਦੇ ਨੇ।
ਹਾਂਜੀ, ਛੋਟੇ ਇੰਜਨ ਤੇ ਵੀ
ਤੁਸੀਂ ਸਾਰੇ ਤਰੀਕੇ ਨਾਲ ਇਹਨੂੰ ਤੁਸੀਂ ਕਰ ਸਕਦੇ ਹੋ।
ਠੀਕ ਹੈ। ਤੇ ਹੁਣ ਜੇ ਆਪਾਂ ਇਹਨਾਂ ਦੇ ਮਾਡਲਾਂ ਦੀ ਗੱਲ ਕਰੀਏ ਹਨਾ, ਆਪਣੇ ਕੋਲੇ ਇਸ ਟਾਈਮ ਕਿੰਨੇ ਕੁ ਮਾਡਲ ਮੌਜੂਦ ਹੈ? ਵੀ ਪ੍ਰਾਈਜ਼ ਵੀ ਦੱਸਣਾ ਆਪਾਂ ਉਹਨਾਂ ਦਾ, ਤੇ ਕੱਲੇ ਕੱਲੇ ਮਾਡਲ ਬਾਰੇ ਆਪਾਂ ਦੱਸਾਂਗੇ ਵੀ ਆਪਣੇ ਕੋਲੇ ਆਹ ਮਾਡਲ ਹੈਗਾ ਤੇ ਇਹਦਾ ਇੰਨਾ ਪ੍ਰਾਈਜ਼ ਹੈ।
ਜਿਹੜੇ ਰਨਿੰਗ 'ਚ ਸਾਡੇ ਕੋਲ ਜ਼ਿਆਦਾ ਬਣਦੇ ਉਹ 10 ਤੋਂ 12 ਤਰ੍ਹਾਂ ਦੇ ਮਾਡਲ ਬਣਦੇ ਆ। ਜਿਵੇਂ ਸਾਰਿਆਂ ਨਾਲੋਂ ਛੋਟੀ ਆ ਜਾਂਦੇ ਮਾਡਲ, ਇਸ ਵਿੱਚ ਦੋ ਤਿੰਨ ਤਰ੍ਹਾਂ ਦੇ ਮਾਡਲ ਬਣਦੇ ਆ।
ਠੀਕ ਹੈ।
10,800 ਤੋਂ ਲੈ ਕੇ 14,800 ਤੱਕ ਤਿੰਨ ਤਰ੍ਹਾਂ ਦੇ ਛੋਟੇ ਮਾਡਲ 'ਚ ਬਣਦੀ ਹੈ। ਉਸ ਤੋਂ ਬਾਅਦ ਵੱਡੇ ਮਾਡਲ ਆ ਜਾਂਦੇ, ਮੈਂ ਤੁਹਾਨੂੰ ਉਹਨਾਂ ਤੇ ਵੀ ਨਿਗਾਹ ਮਰਵਾ ਦਿੰਦਾ ਹੈਗਾ।
ਵੀ ਇਹਦਾ ਰੇਟ ਆ ਜਿਹੜਾ 10,800 ਤੋਂ ਸ਼ੁਰੂ ਹੋ ਜਾਂਦਾ।
10,800 ਤੋਂ ਲੈ ਕੇ 14,800 ਦੇ ਵਿੱਚ। 10,800 ਸਟਾਰਟ।
ਠੀਕ ਆ। ਜੇ ਹੁਣ ਆਪਾਂ ਇਸ ਮਾਡਲ ਦੀ ਗੱਲ ਕਰੀਏ,
ਇਸ ਮਾਡਲ ਦੇ ਵਿੱਚ ਸਾਡੇ ਕੋਲ 15,800 ਤੋਂ ਲੈ ਕੇ 17,800 ਦੇ ਵਿੱਚ ਬਣਦਾ ਹੈਗਾ।
ਤੇ ਆਪਾਂ ਮੋਟਰ ਵੀ ਫਿੱਟ ਕਰਕੇ ਦਿੰਨੇ ਆ ਨਾਲ?
ਹਾਂ, ਮੋਟਰ ਕਰਵਾ ਸਕਦੇ ਹਾਂ, ਕਸਟਮਰ ਨੇ ਆਪਦੀ ਲਗਾਣੀ ਆ ਆਪਦੀ ਕਰਵਾ ਸਕਦਾ ਹੈਗਾ, ਜੇ ਸਾਡੇ ਤੋਂ ਲੈਣੀ ਸਾਡੇ ਤੋਂ ਵੀ ਲੈ ਸਕਦਾ।
ਤੇ ਇਹ ਤੇ ਮੋਟਰ ਵੀ ਕਿਹੜੀ ਮੋਟਰ ਕਾਮਯਾਬ ਹੁੰਦੀ ਹੈ?
ਇਹਦੇ ਤੇ 2 HP, 2 HP ਦੇ ਕਾਪਰ ਵਾਈਂਡਿੰਗ ਵਾਲੀ ਮੋਟਰ ਵਧੀਆ ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਹੈਗਾ।
2 HP ਤੇ ਇਹ ਚੱਲ ਪੂਗਾ? ਠੀਕ ਹੈ ਜੀ। ਤੇ ਇਹਦੇ ਵਿੱਚ ਬਲੇਡ ਜੇ ਆਪਾਂ ਗੱਲ ਕਰੀਏ, ਬਲੇਡ ਕਿਹੜੇ ਲੱਗਦੇ ਆ, ਗਲਾਰੀਆਂ ਕਿਹੜੇ?
ਬਲੇਡ ਇਹਦੇ ਵਿੱਚ ਜਿਹੜੇ ਲੱਗਦੇ ਆ ਉਹ ਵਧੀਆ ਮਟੀਰੀਅਲ ਦੇ ਲੱਗਦੇ ਆ, ਜਿਹੜੇ ਕਿ ਸਪੈਸ਼ਲ ਬਣਦੇ ਇਹਦੇ ਵਾਸਤੇ। ਉਹ ਹਰੇਕ ਬੰਦਾ ਉਸ ਚੀਜ਼ ਤੇ ਜਾਂਦਾ ਨਹੀਂਗਾ। ਇਸ ਸਪੈਸ਼ਲ ਹਾਈ ਕ੍ਰੋਮੀਅਮ ਸਟੀਲ ਤੇ ਲੱਗਦੇ ਆ, ਜਿਹਨੂੰ ਕਿ ਧਾਰ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ।
ਉਹ ਬਲੇਡ ਆਪਣੇ ਆਪ ਚੱਲ ਕੇ ਹੀ ਤਿੱਖਾ ਹੁੰਦਾ ਹੈਗਾ।
ਠੀਕ ਹੈ ਜੀ।
ਜਿਹੜੀ ਤੁਸੀਂ ਗਰਾਰੀਆਂ ਦੀ ਗੱਲ ਕਰਦੇ ਹੋ, ਗਰਾਰੀਆਂ ਸਾਰੀ ਸਟੀਲ ਹੀ ਹੁੰਦੀਆਂ। ਕੱਲਾ ਆਪਾਂ ਮੋਬਾਈਲ ਆਇਲ ਦੇਣਾ ਗਾ, ਸਾਡੇ ਤੋਂ ਲਾਈਫ ਟਾਈਮ ਦੀ ਗਾਰੰਟੀ ਲੈ ਲਓ ਗਰਾਰੀਆਂ ਦੀ।
ਠੀਕ ਹੈ।
ਜੇ ਕਸਟਮਰ ਸਿਰਫ ਉਹਨਾਂ ਨੂੰ ਗਰਾਰੀਆਂ ਨਾਲ ਮੋਬਾਈਲ ਟਾਈਮ ਤੇ ਦੇਈ ਚੱਲੇ, ਸਾਰੀ ਉਮਰ ਨਹੀਂ ਖਰਾਬ ਹੁੰਦੀਆਂ।
ਠੀਕ। ਤੇ ਬਾਈ ਜੀ, ਆਪਾਂ ਇਹਦੀ ਸਾਰੀ ਡਿਟੇਲ ਦੀ ਤਾਂ ਗੱਲ ਕਰ ਲਈ ਹਨਾ?
ਹਾਂਜੀ ਹਾਂਜੀ।
ਹੁਣ ਆਪਾਂ ਨੂੰ ਸਾਰੀਆਂ ਮਸ਼ੀਨਾਂ ਦੇ ਪ੍ਰਾਈਸ ਦੱਸੋ, ਆਪਣੇ ਕੋਲ ਕਿਹੜੇ ਕਿਹੜੇ ਮਾਡਲ ਹੈ ਤੇ ਉਹਨਾਂ ਦੇ ਕੀ ਪ੍ਰਾਈਸ ਆ?
ਇਸ ਲਈ ਸਾਡੇ ਕੋਲ ਜਿਹੜੇ ਮਾਡਲ ਹੈ ਉਹ 10,800 ਤੋਂ ਸਟਾਰਟ ਹੋ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ 2-2000 ਪਲੱਸ ਕਰਕੇ ਸਾਡੇ ਕੋਲ ਸਾਰੇ ਮਾਡਲ ਚੱਲੀ ਜਾਂਦੇ ਆ। ਕੋਈ 10,800 ਦਾ, ਕੋਈ 12,800 ਦਾ, ਕੋਈ 14,800 ਦਾ, ਕੋਈ 16,800 ਦਾ, ਕੋਈ 18,800 ਦਾ। ਇਸ ਤਰ੍ਹਾਂ ਲੈ ਕੇ ਸਾਡੇ ਕੋਲ 24,800 ਤੱਕ ਜਿਹੜਾ ਰਨਿੰਗ ਚ 9 ਇੰਚ ਚ ਮਾਡਲ ਚੱਲਦਾ ਹੈਗਾ, ਉਹ 10,800 ਤੋਂ ਲੈ ਕੇ 24,800 ਤੱਕ ਹੁੰਦਾ ਹੈਗਾ।
ਠੀਕ ਹੈ।
ਤੇ ਉਹਦਾ ਵਿੱਚ ਅਸੀਂ ਇੰਨਾ ਜ਼ਰੂਰ ਕਰ ਦਾਂਗੇ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ ਸਪੈਸ਼ਲ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈ ਜਾਂ ਕੋਈ ਕਮੈਂਟ ਕਰਕੇ ਆਉਂਦਾ ਜਾਂ ਤੁਹਾਡੀ ਰੈਫਰੈਂਸ ਨਾਲ ਆਉਂਦਾ ਹੈਗਾ, ਅਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਡਿਸਕਾਊਂਟ ਕਰਾਂਗੇ। 1000 ਰੁਪਏ ਤਾਂ ਕਰਾਂਗੇ ਹੀ ਕਰਾਂਗੇ। ਜਦੋਂ ਸਾਡੇ ਕੋਲ ਸਪੈਸ਼ਲ ਤੁਹਾਡੇ ਕਰਕੇ ਆਉਂਦਾ ਹੈਗਾ, ਉਹਨੂੰ ਅਸੀਂ 2000 ਤੱਕ ਵੀ ਡਿਸਕਾਊਂਟ ਕਰ ਦਾਂਗੇ।
ਲਓ ਜੀ, ਇਹ ਆਫਰ ਵੀ ਬਾਈ ਜੀ ਹੋਰਾਂ ਨੇ ਦੇਤਾ ਵਿੱਚ ਵੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਂ ਕਮੈਂਟ ਕਰਕੇ ਇੱਥੇ ਆਊਗਾ, ਉਹਨੂੰ 1000 ਰੁਪਏ ਦਾ ਤਾਂ ਡਿਸਕਾਊਂਟ ਮਿਲੂਗਾ, ਹੋਰ ਬਾਕੀ ਵੀ ਹੋ ਜਾਊਗਾ ਹਨਾ। ਤੇ ਇਹ 10,800 ਦੱਸਿਆ ਸੀ ਤੁਸੀਂ, ਇਹਦਾ ਕੀ ਪ੍ਰਾਈਸ ਰਹੂਗਾ?
ਇਹ 15,800, 16,800 ਦੀ ਰੇਂਜ 'ਚ ਆ ਜਾਂਦੇ ਮਾਡਲ।
ਠੀਕ ਹੈ ਜੀ।
ਇਸ ਤੋਂ ਬਾਅਦ 17,000, 18,000 ਦੀ ਰੇਂਜ 'ਚ ਆ ਜਾਂਦੇ ਆ।
ਇਹ 17,000, 18,000 ਦੀ ਪ੍ਰਾਈਸ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਠੀਕ ਹੈ ਜੀ।
ਤੇ 19 20,000 ਦੀ ਰੇਂਜ 'ਚ ਆ ਗਏ ਮਾਡਲ। 21 22,000 ਦੀ ਰੇਂਜ 'ਚ ਆ ਗਏ, ਉਹ 23 24,000 ਦੀ ਰੇਂਜ 'ਚ ਆ ਗਏ ਮਾਡਲ ਜਿਹੜੇ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੇ ਆਪਾਂ ਆਹ ਗੱਲ ਕਰੀਏ, ਜਿਵੇਂ ਆਹ ਆਪਣੇ ਕੋਲੇ ਛਾਨਣਾ ਪਿਆ ਹਨਾ, ਇਹ ਆਪਣੇ ਹੋਰ ਪ੍ਰੋਡਕਟ ਆ?
ਹਾਂਜੀ ਹਾਂਜੀ ਹਾਂਜੀ। ਇਹ ਸਪੈਸ਼ਲ ਇਹ ਵੀ ਆਪਾਂ ਹੀ ਕੰਪਨੀ ਨੇ ਪਹਿਲਾਂ ਹੀ ਬਣਾਇਆ ਇਹ, ਕਿਉਂਕਿ ਸਾਡੇ ਕੋਲ ਬਹੁਤ ਜ਼ਿਆਦਾ ਕਿਸਾਨ ਡਿਮਾਂਡ ਕਰ ਰਹੇ ਸੀਗੇ ਵੀ ਤੂੜੀ ਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਆ ਰਹੀ ਹੈ।
ਠੀਕ ਹੈ ਜੀ। ਠੀਕ ਹੈ।
ਜ਼ਿਆਦਾ ਜਿਹੜੀ ਡਿਮਾਂਡ ਹੈ ਘੋੜੀਆਂ ਵਾਲਿਆਂ ਦੀ ਜ਼ਿਆਦਾ ਸੀਗੀ, ਕਿਉਂਕਿ ਉਹਨਾਂ ਨੇ ਜਿਹੜਾ ਹੁੰਦਾ ਵੀ ਪਸ਼ੂ ਬਿਮਾਰ ਨਾ ਹੋਣ ਤੇ ਉਹਨੂੰ ਅਸੀਂ ਤੂੜੀ ਨੂੰ ਅਸੀਂ ਛਾਣ ਕੇ ਪਾਈਏ। ਇਹਦਾ ਜਿਹੜਾ ਸਭ ਤੋਂ ਪਹਿਲਾ ਬੈਨੀਫਿਟ ਹੈ ਵੀ ਇਹ ਹੈਂਡਲ ਨਾਲ ਹੈ, ਮੈਨੂਅਲ ਹੈ।
ਵੀ ਇਹ ਐਂ ਵੀ ਚੱਲ ਜੂਗਾ।
ਮੈਨੂਅਲ ਹੈ ਜੀ, ਮੈਨੂਅਲ ਹੈ।
ਠੀਕ ਹੈ।
ਮੈਨੂਅਲ ਵੀ ਆ, ਮੋਟਰ ਆਪਰੇਟਡ ਵੀ ਮਿਲ ਜੂਗਾ ਤੁਹਾਨੂੰ। ਪਰ ਇਹ ਮੈਨੂਅਲ ਚ ਆਇਆ ਵੀ ਤੁਸੀਂ ਇੱਕ ਵਾਰੀ ਟੋਕਰਾ ਪਾਇਆ, ਇਹਨੂੰ ਇੱਕ ਵਾਰੀ ਘੁਮਾਇਆ ਤੇ ਇਹਨੇ ਇੱਕ ਵਾਰੀ ਚ ਹੀ ਰੀਨ ਇੱਕ ਸਾਈਡ ਕਰ ਦੇਣੀ ਹੈ ਤੇ ਸਾਫ਼ ਇੱਕ ਜਗ੍ਹਾ ਕੱਢ ਦੇਣੀ ਹੈ।
ਵੀ ਇਹਨੂੰ ਆਪਾਂ ਇੱਕ ਵਾਰੀ ਐਂ ਪੂਰੇ ਜ਼ੋਰ ਨਾਲ ਜੇ ਘੁਮਾਈਏ, ਇੱਕ ਟੋਕਰਾ ਇਹ ਕੱਢ ਦੂਗਾ।
ਇੱਕ ਵਾਰੀ ਘੁਮਾਉਣਾ ਨਾ, ਜ਼ੋਰ ਨਾਲ ਨੋਰਮਲ ਘੁਮਾ ਲਓ ਤਾਂ ਵੀ ਕੋਈ ਪ੍ਰੋਬਲਮ ਨਹੀਂ ਗੀ।
ਤੇ ਇਹਦੇ ਜੇ ਮੋਟਰ ਫਿਟਡ ਦੀ ਆਪਾਂ ਗੱਲ ਕਰੀਏ, ਮੋਟਰ ਕਿੱਥੇ ਦੀ ਫਿੱਟ ਹੋਊਗੀ ਤਾਂ ਕਿਵੇਂ ਚੱਲੂਗਾ ਇਹ?
ਮੋਟਰ ਫਿਟਡ ਵੀ ਤੁਹਾਨੂੰ ਦਿਖਾ ਦਿੰਦਾ ਮੈਂ, ਤੁਹਾਨੂੰ ਨਜ਼ਰ ਮਰਵਾ ਦਿੰਦਾ ਉਸ ਤੇ।
ਠੀਕ ਹੈ।
ਆ ਜਾਓ।
ਉਹ ਆਪਣੇ ਜਿਹੜਾ ਉਹ ਪਰਲੇ ਪਾਸੇ ਪਿਆ, ਉਹ ਮੋਟਰ ਫਿਟਡ ਆ ਹਨਾ?
ਹਾਂਜੀ, ਉਹ ਮੋਟਰ ਫਿਟਡ ਮਾਡਲ ਹੈ।
ਠੀਕ ਹੈ। ਤੇ ਇਹਨਾਂ ਦਾ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਵੀਰੇ, ਜੇ ਜਿਹੜਾ ਬਿਨਾ ਮੋਟਰ ਤੋਂ ਆ, ਉਹਦਾ ਕੀ ਪ੍ਰਾਈਸ ਆ?
ਜਿਹੜਾ ਤਾਂ ਵੀਰੇ ਬਿਨਾ ਮੋਟਰ ਤੋਂ ਹੈ, ਉਹ ਵੈਸੇ ਜੇ ਤਾਂ ਬਾਜ਼ਾਰ ਦੇ ਤੁਸੀਂ ਅੱਜ ਕੱਲ ਦੇ ਕੰਪੈਰੀਜ਼ਨ 'ਚ ਦੇਖੋ ਤਾਂ ਉਹ ਫਾਈਬਰ ਦੇ ਬਣਾ ਰਹੇ ਆ, ਉਹਨੂੰ ਅਸੀਂ ਵਧੀਆ ਨਹੀਂ ਮੰਨਦੇਗੇ, ਕਿਉਂਕਿ ਉਹ ਧੁੱਪ 'ਚ ਖਰਾਬ ਵੀ ਹੋ ਜਾਂਦੀ ਹੈ।
ਠੀਕ ਹੈ।
ਉਹ ਹਲਕਾ ਜਿਹਾ ਬਣਾ ਦਿੰਦੇ ਜੁਗਾੜ ਜਿਹਾ, ਉਹ ਜੁਗਾੜ ਜਿਹੜੇ ਬਣ ਜਾਂਦੇ ਉਹ 5000 ਤੋਂ 10,000 ਦੇ ਵਿੱਚ ਵਿੱਚ ਬਣ ਜਾਂਦੇ ਆ।
ਖਰਾਬ ਹੋ ਜਾਂਦੀ।
ਪਰ ਜਿਹੜਾ ਸਾਡਾ ਬਣਨਾ ਉਹ 18 ਗੇਜ ਚਾਦਰ ਦਾ ਬਣਨਾ ਹੈਗਾ, ਐਂਗਲ ਹੈਵੀ ਦਾ ਬਣਨਾ ਹੈਗਾ।
ਠੀਕ ਹੈ।
ਯਾਨੀ ਕਿ ਐਂਗਲ ਜਿਹੜੀ ਅਸੀਂ ਯੂਜ਼ ਕਰਨੀ ਹੈ ਉਹ 1 ਇੰਚ ਤੋਂ ਲੈ ਕੇ 1.5 ਇੰਚ ਐਂਗਲ ਦੇ ਵਿੱਚ ਯੂਜ਼ ਕਰਨੀ ਹੈ, ਫਰੇਮ ਭਾਰੀ ਬਣਾਉਣਾ ਹੈਗਾ।
ਠੀਕ ਹੈ। ਠੀਕ ਹੈ।
ਇਸ ਕਰਕੇ ਜਿਹੜਾ ਸਾਡਾ ਰੇਟ ਹੈ ਛਾਨੇ ਦਾ, ਤੂੜੀ ਛਾਨੇ ਦਾ, ਜਿਹੜਾ ਹੱਥ ਵਾਲੇ ਦਾ, ਉਹ 10,800 ਤੋਂ ਲੈ ਕੇ 14,800 ਦੇ ਵਿੱਚ ਤਿੰਨ ਮਾਡਲ ਬਣਦੇ ਆ। ਜੇ ਮੈਨੂਅਲ ਹੈ ਜਿਹੜਾ, ਹੱਥ ਵਾਲਾ ਜਿਹੜਾ, 14,800 ਤੱਕ।
ਜਿਹੜਾ ਮੈਨੂਅਲ ਆ, ਹੱਥ ਵਾਲਾ, ਉਹ 10,000 ਤੋਂ ਸਟਾਰਟ ਹੋ ਕੇ 14,000 ਦੇ ਵਿੱਚ ਵਿੱਚ ਬਣ ਜੂਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਜਿਹੜਾ ਮੋਟਰ ਆਪਰੇਟਡ ਹੈ ਉਹਦੇ ਵਿੱਚ ਕੀ ਹੈ ਵੀ ਸਾਨੂੰ ਗੇਅਰ ਬਾਕਸ ਵੀ ਲਗਾਉਣਾ ਪੈਂਦਾ ਚੱਕਰ ਬਣਾਉਣ ਵਾਸਤੇ ਤੇ ਮੋਟਰ ਵੀ ਲਗਾਉਣੀ ਪੈਂਦੀ ਹੈ, ਇਸ ਕਰਕੇ ਥੋੜਾ ਜਿਹਾ ਕੋਸਟਲੀ ਜ਼ਿਆਦਾ ਬਣਦਾ ਹੈਗਾ।
ਠੀਕ ਹੈ। ਨਹੀਂ, ਇਹ ਮੋਟਰ ਆਪਾਂ ਆਪ ਹੀ ਲਾ ਕੇ ਦਿੰਨੇ ਆ ਕਿ ਆਪਸ਼ਨਲ ਵੀ ਹੁੰਦੀ ਆ?
ਅਸੀਂ ਮੋਟਰ ਲਾ ਕੇ ਦੇਵਾਂਗੇ, ਗੇਅਰ ਲਾ ਕੇ ਦੇਵਾਂਗੇ। ਆਪਸ਼ਨਲ ਵੀ ਹੈ, ਤੁਸੀਂ ਆਪਦੀ ਲਗਾਉਣੀ ਆਪਦੀ ਵੀ ਲਗਾ ਸਕਦੇ ਹੋ, ਪਰ ਅਸੀਂ ਗੇਅਰ ਤੇ ਮੋਟਰ ਤੁਹਾਨੂੰ ਫਿੱਟ ਕਰਕੇ ਦੇਵਾਂਗੇ।
ਆਪ ਦੀ ਵੀ ਲਵਾ ਸਕਦੇ ਆ ਨਾ।
ਉਹ ਤੁਸੀਂ ਮੰਨ ਕੇ ਚੱਲੋ ਮੈਨੂਅਲ ਤੋਂ ਡਬਲ ਰੇਟ ਤੇ ਜਾਂਦਾ ਹੈ।
ਡਬਲ ਰੇਟ ਹੋ ਜਾਂਦਾ ਇਹਦਾ।
ਡਬਲ ਰੇਟ ਤੇ ਜਾਂਦਾ ਹੈਗਾ।
ਵੀ ਜਿਹੜਾ 10,000 ਵਾਲਾ ਸੀ ਉਹ 20,000 ਦਾ ਹੋ ਜਾਊਗਾ।
ਹਾਂ, ਵੀ ਮੰਨ ਕੇ ਚਲੋ ਵੀ 20 ਤੋਂ 30 ਦੇ ਵਿੱਚ ਬਣਦੇ ਆ ਇਹ ਜਿਹੜੇ ਮੋਟਰ ਆਪਰੇਟਡ ਵਾਲੇ ਆ।
ਠੀਕ ਹੈ।
ਤੇ ਜਿਹੜਾ ਵੀ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ ਵੀ ਅਸੀਂ 1000 ਰੁਪਏ ਡਿਸਕਾਊਂਟ ਦੇਵਾਂਗੇ ਤੂੜੀ ਛਾਨਣੇ ਤੇ।
ਵੀ ਜੇ ਆਪਾਂ ਗੱਲ ਕਰੀਏ ਹਨਾ ਉਵੇਂ ਵੀ ਆਪਾਂ ਜਿਹੜਾ ਛੋਟਾ ਜ਼ਿਮੀਦਾਰ ਆ ਜਿਹਦੇ ਕੋਲੇ 10-15 ਪਸ਼ੂ ਵੀ ਮੰਨੀਏ ਆਪਾਂ, ਉਹ ਹੱਥ ਵਾਲਾ ਛਾਨਣਾ ਉਹਦੇ ਵਾਸਤੇ ਵਧੀਆ।
ਹਾਂਜੀ ਹਾਂਜੀ, ਉਹ ਹੱਥ ਨਾਲ ਛਾਣ। ਨਹੀਂ ਨਹੀਂ, ਇਸ ਤਰ੍ਹਾਂ ਤਾਂ ਸਾਡੇ ਕੋਲ ਜਿੰਨੇ ਵੀ ਘੋੜਿਆਂ ਵਾਲੇ ਆ, ਤਕਰੀਬਨ ਹਰੇਕ ਦੇ ਘਰੇ ਇਹ ਗਿਆ ਹੋਇਆ, ਤੁਸੀਂ ਚਾਹੇ ਪਤਾ ਕਰ ਸਕਦੇ ਹੋ।
ਠੀਕ ਹੈ, ਠੀਕ ਹੈ।
ਉਹ ਸਪੈਸ਼ਲ ਡਿਮਾਂਡ ਤੋਂ ਸਾਡੇ ਤੋਂ ਕਹਿੰਦੇ ਵੀ ਅਸੀਂ ਐਫਸੀ ਰੋਡ ਦਾ ਬਣਿਆ ਹੋਈ ਤੂੜੀ ਛਾਨਾ ਲੈਣਾ।
ਹੂੰ ਹੂੰ
ਕਿਸੇ ਟਾਈਮ ਤਾਂ ਸਾਡੇ ਕੋਲ ਤੂੜੀ ਛਾਨੇ ਦੀ ਇੰਨੀ ਕੁ ਪ੍ਰੋਬਲਮ ਆ ਜਾਂਦੀ ਹੈ, ਸਾਡੇ ਕੋਲ ਐਡਵਾਂਸ ਬੁਕਿੰਗਾਂ ਪਈਆਂ ਰਹਿੰਦੀਆਂ 40 40 ਛਾਨੇ ਦੀਆਂ ਤੇ ਸਾਡੇ।
ਠੀਕ ਹੈ। ਤੇ ਵੀਰ ਜੀ ਆਪਣਾ ਇੱਕ ਵਾਰੀ ਨੰਬਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਜੇ ਕਿਸੇ ਨੇ ਇਹ ਮੰਗਵਾਉਣੇ ਵੀ ਹੋਣ ਨਾ।
ਹਾਂਜੀ, ਜਿਹੜੇ ਸਾਡੇ ਕੰਟੈਕਟ ਨੰਬਰ ਹੈ ਉਹ ਹੈਗਾ ਜੀ 92163 62163।
ਹੂੰ ਠੀਕ ਹੈ ਜੀ।
ਸੈਕੰਡ ਕੰਟੈਕਟ ਨੰਬਰ ਹੈਗਾ 94179 33400। ਥਰਡ ਕੰਟੈਕਟ ਨੰਬਰ ਹੈਗਾ 9517023900। ਤੁਸੀਂ ਕਿਸੇ ਵੀ ਕੰਟੈਕਟ ਨੰਬਰ ਤੇ ਫੋਨ ਕਰ ਸਕਦੇ ਹੋ ਤੇ ਘਰੇ ਬੈਠੇ ਮੰਗਵਾ ਸਕਦੇ ਹੋ।
ਤੇ ਬਾਕੀ ਇਹ ਨੰਬਰ ਹੈ ਜਿਹੜੇ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਦੇ ਦਾਂਗੇ, ਤੇ ਤੁਸੀਂ ਕਦੇ ਵੀ ਕਾਲ ਕਰਕੇ ਬਾਈ ਜੀ ਹੋਰਾਂ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਛਾਨਣੇ ਤੇ ਇਹਨਾਂ ਦੇ ਟੋਕੇ ਤੇ ਇਹਨਾਂ ਦੀ ਫੈਕਟਰੀ ਦੇ ਵਿੱਚ ਜਿਹੜੇ ਹੋਰ ਵੀ ਪ੍ਰੋਡਕਟ ਆ ਹਨਾ, ਉਹ ਸਾਰੇ ਤੁਸੀਂ ਮੰਗਵਾ ਸਕਦੇ ਹੋ। ਤੇ ਵੀਰ ਜੀ ਜਿਵੇਂ ਆਪਾਂ generator ਵੇਖੀ ਜਾਂਦੇ ਆ ਹਨਾ, ਤੇ ਤੁਸੀਂ ਦੱਸਿਆ ਸੀ ਵੀ ਆਪਾਂ ਜਿਹੜਾ ਕੰਮ ਹੈ ਇਹ ਜਨਰੇਟਰਾਂ ਤੋਂ ਹੀ ਵੀ ਇੰਜਨ ਬਣਾਉਣ ਤੋਂ ਸ਼ੁਰੂ ਕੀਤਾ ਸੀਗਾ, ਤੇ ਆਪਣੇ ਕੋਲੇ ਕਿੰਨੇ ਪ੍ਰਾਈਸ ਤੋਂ generator ਸਟਾਰਟ ਹੋ ਜਾਂਦਾ ਵੀ ਪ੍ਰਾਈਸ ਇਹਨਾਂ ਦਾ, ਤੇ ਕਿੰਨੇ ਕਿਲੋਵਾਟ ਤੱਕ ਦੇ ਆਪਣੇ ਕੋਲੇ ਸ਼ੁਰੂ ਹੈ ਤੇ ਕਿੱਥੋਂ ਤੱਕ ਜਾਂਦੇ ਆ ਇਹ?
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਕੋਲ ਨਹੀਂ 5 ਕਿਲੋਵਾਟ ਤੋਂ ਸਟਾਰਟ ਹੋ ਜਾਂਦਾ generator.
ਹੂੰ
ਜਿਹੜਾ 5 ਕਿਲੋਵਾਟ ਦਾ ਜਿਵੇਂ generator ਹੈਗਾ, ਉਹ 38,800 ਤੋਂ ਸਟਾਰਟ ਹੁੰਦਾ ਸਾਡੇ ਕੋਲ, 38,000 ਤੋਂ ਸ਼ੁਰੂ ਹੋ ਜਾਂਦਾ ਹੈਗਾ।
38,800। ਹੂੰ
ਇਸ quality wise, guarantee wise model ਹੁੰਦੇ ਆ।
ਹੂੰ
ਜਿਵੇਂ 5.5 ਕਿਲੋਵਾਟ ਤੱਕ ਜਾਈਏ ਤਾਂ 55 58,000 ਤੱਕ ਜਾ ਵੜਦੇ ਆ ਮਾਡਲ। ਉਹਨਾਂ ਦੀ ਗਰੰਟੀਆਂ ਵੀ 10 ਸਾਲ ਦੀਆਂ ਹੁੰਦੀਆਂ ਹੈਗੀਆਂ।
ਠੀਕ ਹੈ। ਹੂੰ
ਤੇ ਵੀ ਮੰਨ ਕੇ ਚਲੋ 38,800 ਤੋਂ ਸਟਾਰਟ, ਤੁਹਾਨੂੰ ਵਧੀਆ 5 ਕਿਲੋਵਾਟ ਦਾ generator ਘਰ ਯੂਜ਼ ਵਾਸਤੇ ਮਿਲ ਜੂਗਾ। ਨਾਲੇ ਤੇਲ ਵੀ ਘੱਟ ਖਾਊਗਾ, ਲੋਡ ਵੀ ਜ਼ਿਆਦਾ ਚੱਕੂਗਾ, ਗਰੰਟੀ ਵੀ ਜ਼ਿਆਦਾ ਹੋਊਗੀ ਤੇ ਸਰਵਿਸ ਵੀ ਜ਼ਿਆਦਾ ਮਿਲੂਗੀ ਤੁਹਾਨੂੰ, ਰਿਪੇਅਰ ਵੀ ਘੱਟ ਹੈ ਇਹਦੀ ਆਪਣੇ generator।
ਹੂੰ ਹੂੰ ਵੀ ਪ੍ਰਾਈਜ਼ 38,000 ਤੋਂ ਸਟਾਰਟ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਗਾਰੰਟੀ ਵਾਰੰਟੀ ਕੀ ਰਹਿੰਦੀ ਹੈ ਫਿਰ?
ਗਰੰਟੀ ਡਿਪੈਂਡ ਕਰਦੀ ਹੈ ਮਾਡਲ ਤੇ। ਸਾਡੇ ਕੋਲ ਮਾਡਲ ਮੰਨ ਕੇ ਚਲੋ 1 ਸਾਲ ਤੋਂ ਲੈ ਕੇ 10 ਸਾਲ ਤੱਕ ਦੇ ਮਾਡਲਾਂ ਦੀ ਗਰੰਟੀ ਹੁੰਦੀ ਹੈ।
ਹੂੰ
ਇਸ ਮਾਡਲ ਤੁਹਾਡੇ ਕੋਲ ਮਿਲ ਜਾਣਗੇ ਸਾਡੇ ਕੋਲ 1 ਸਾਲ ਤੋਂ ਲੈ ਕੇ 10 ਸਾਲ ਦੀ ਗਰੰਟੀ ਤੱਕ ਦੇ।
ਵੀ ਕਾਲ ਕਰਕੇ ਆਪਣੇ ਤੋਂ ਜਾਣਕਾਰੀ ਲੈ ਸਕਦੇ ਵੀ ਕਿਹੜੇ ਮਾਡਲ ਦੀ ਕਿੰਨੀ ਗਾਰੰਟੀ ਵਾਰੰਟੀ ਹੈ ਨਾ।
ਹਾਂਜੀ, ਸਾਰੀ ਜਾਣਕਾਰੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਜਿਹੜੀ ਗਰੰਟੀ ਵਾਰੰਟੀ ਦੀ ਗੱਲ ਹੈ, ਉਹ ਤੁਹਾਨੂੰ ਸਰਵਿਸ ਘਰੇ ਮਿਲੂਗੀ, ਬੰਦਾ ਘਰੇ ਜਾ ਕੇ ਠੀਕ ਕਰਕੇ ਆਊਗਾ ਜਿਹੜਾ ਗਰੰਟੀ ਦੇ ਵਿੱਚ ਹੈ।
ਠੀਕ ਹੈ। ਲਓ ਜੀ, ਇਹ ਸੀਗੀ ਆਪਣੀ ਵੀਡੀਓ। ਅੱਜ ਆਪਾਂ ਫੈਕਟਰੀ ਦੇ ਵਿੱਚ ਖੜੇ ਸੀਗੇ। ਪਹਿਲਾਂ ਆਪਾਂ ਤੁਹਾਨੂੰ ਮਸ਼ੀਨਾਂ ਵਿਖਾਈਆਂ ਸੀ, ਬਾਅਦ ਚ ਆਪਾਂ ਤੁਹਾਨੂੰ ਆਹ ਛਾਨਣੇ ਵਿਖਾਏ ਸੀ, ਤੇ ਹੁਣ ਆਪਾਂ ਤੁਹਾਨੂੰ ਆਹ generator ਵਿਖਾਇਆ ਸੀਗਾ। ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਹੋਣੀ ਹੈ। ਤੇ ਜਿਸ ਕਿਸੇ ਵੀਰ ਨੇ ਵੀ ਇਹ ਸਾਰਾ ਸਮਾਨ ਹੈ ਜਿਹੜਾ ਇਹ ਮੰਗਵਾਉਣਾ ਹੋਵੇ, ਫੋਨ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਤੇ ਲੋਕੇਸ਼ਨ ਹੈ ਜਿਹੜੀ ਫੈਕਟਰੀ ਦੀ ਉਹ ਆਪਾਂ ਤੁਹਾਨੂੰ ਦੱਸਤੀ ਆ। ਫੋਨ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਕਮੈਂਟਾਂ ਦੇ ਰਾਹੀਂ ਵੀ ਤੁਸੀਂ ਜਾਣਕਾਰੀ ਸਾਥੋਂ ਲੈ ਸਕਦੇ ਹੋ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।